ਫਿਰ
ਚਲੋ
ਚਲੋ ਆਹ ਲਾਓ ਕੰਡੇ ਤੁਸੀਂ ਪਹਿਲਾਂ ਤਾਂ। ਚਲੋ
ਗੱਲਾਂ ਹੀ ਬਹੁਤ ਮਾਰਦੇ।
ਬਾਕੀ ਸਿੱਕ ਬਾਕੀ ਸਿੱਕ
ਬੜੇ ਭਲਵਾਨ,
ਇਹਦਾ ਹੱਕਣੇ ਵਾਲਾ ਕੰਮ ਕਰਦੀ ਵੀ ਹੱਕ ਦਵਾਂ ਇਹਨੂੰ।
ਹੌਲੀ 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 ਹੌਲੀ
ਹਟ ਜੋ।
ਆ ਜਾਊਗੇ ਫਿੱਟ ਕਿ ਨਹੀਂ ਇਹ ਸਿਲੰਡਰ?
ਕਿਆ ਆ ਗਏ ਸਾਡੇ ਤਾਂ ਚਾਹੀਏ ਹੋਰ ਰੱਖਣੇ।
ਨਾ ਨਾ
ਗੱਲ ਵੀ ਠੀਕ।
ਕਿਆ ਉਹ ਆਏ ਨਾ ਕਰਿਆ ਕਰ ਯਾਰ, ਭਰ ਕੇ ਗਏ ਤੇ ਫੁੱਲ ਫੁੱਲ ਜਾਣੇ।
ਨਹੀਂ, ਉਹ ਭਰ ਕੇ ਵੀ ਆਉਣੇ ਉਧਰ ਤੇ।
ਹਾਂ
ਲਾ ਲੈਣ ਤੇ ਇਹਨਾਂ ਨੂੰ
ਹਾਂ ਠੀਕ ਹੈ, ਲਾਈਨ ਚ ਵਿੱਕੀ। ਹਾਂ ਆਏ ਵਾਲੇ ਚਾਰ ਚਾਰ।
ਇੱਕ ਨਾ।
ਹਾਂ ਹਾਂ, ਧੰਨ ਭਾਗ ਸਾਡੇ ਆ ਗਿਆ ਤੂੰ ਬੰਦਾ, ਪਹਿਲਾ ਰਿਸ਼ਤੇਦਾਰ ਆਇਆ ਸਾਡੇ ਤੇ ਹੋਰ ਨਹੀਂ ਰਿਸ਼ਤੇਦਾਰ ਸਾਡੇ ਕੋਈ ਹਲ ਆਇਆ ਹੈਗਾ।
ਰੂਹ
ਸਭ ਤੋਂ ਪਹਿਲਾ ਪ੍ਰਾਹੁਣਾ ਆਇਆ, ਸਭ ਤੋਂ ਬਾਅਦ ਵਿੱਚ ਭੇਜਣਾ ਇਹ।
ਹਾਂ, ਸਾਰਾ ਕੁਝ ਸਾਰਾ ਕੁਝ ਦੇਖਣਾ ਇਹਦਾ, ਸਾਰੇ ਰਿਸ਼ਤੇਦਾਰ ਇਹਦੀ ਜ਼ਿੰਮੇਵਾਰੀ ਹੈ ਵੀ ਇਹਨੇ ਖੁਦ ਕਰਨੇ ਸਾਰੇ।
ਇਹਨੇ ਇਹਨੇ ਖੁਸ਼ ਕਰਨੇ ਸਾਰੇ।
ਸਾਡਾ ਤਾਂ ਹੁਣ ਜਿਹੜਾ ਜ਼ੋਰ ਲੱਗਿਆ ਹੋਇਆ ਲੱਗਿਆ ਵਾ।
ਦੇਖ ਹੁਣ ਅਸੀਂ ਤੇਰੀ ਮਿਹਨਤ ਤਰਲੇ ਜੇ ਐ ਗੇੜ ਦੇ ਵਿੱਚ ਗੱਲ ਬਣ ਗਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਮਾਤਮਾ ਅੱਗੇ ਅਰਦਾਸ ਹੈ ਕਿ ਤੁਸੀਂ ਹਮੇਸ਼ਾ ਖੁਸ਼ ਰਹੋ, ਤੰਦਰੁਸਤ ਰਹੋ ਤੇ ਚੜ੍ਹਦੀਆਂ ਕਲਾਂ ਦੇ ਵਿੱਚ ਰਹੋ ਜੀ। ਲਓ ਜੀ, ਰੋਪੜ ਤੇ ਫੋਨ ਆਉਣੇ ਵਾਲਾ ਹੈ ਸਿਲੰਡਰਾਂ ਵਾਲਾ। ਸਿਲੰਡਰ ਸਾਡੇ ਕੋਲ ਹੋ ਗਏ ਸੀਗੇ ਇਕੱਠੇ ਜੀ ਦਸ ਗਿਆਰਾਂ। ਬਾਕੀ ਕਈ ਬੰਦਿਆਂ ਨੇ ਕਹਿ ਦਿੱਤਾ ਵੀ ਸਿਲੰਡਰ ਸਾਡੇ ਕੋਲ ਭਰੇ ਪਏ ਆ, ਵੀ ਜਦ ਮਰਜ਼ੀ ਜੇ ਤਾਂ ਖਾਲੀ ਹੋ ਗਏ ਤਾਂ ਚੱਕ ਲਾਂਗੇ, ਵੀ ਜੇ ਭਰੇ ਵੇ ਤਾਂ ਭਰੇ ਵੇ ਦੇ ਦਿਓ, ਫਿਰ ਜਿੱਕਣਾ ਵੀ ਜਿਹੇ ਜਿਹੀ ਹਾਲਤ 'ਚ ਮਿਲੂਗੇ ਉਹੋ ਜਿਹੀ ਹਾਲਤ ਦੇ ਵਿੱਚ ਦੇ ਦਾਂਗੇ। ਤੇ ਹੁਣ ਉਹ ਜਿਹੜੀ ਖੇਤ ਵਿੱਚ ਆ, ਮੈਂ ਹਸਵੀਰ ਤੇ ਟਰੈਕਟਰ ਮੰਗਿਆ ਤਾ ਬਈ
ਸਤਿ ਸ਼੍ਰੀ ਅਕਾਲ ਜੀ।
ਚੱਲ ਫਿਰ ਚਲਾ ਵੀਰ ਬਣ ਕੇ। ਮੈਂ ਬਿੰਦਰ ਨੂੰ ਕਹਿਤਾ ਮੈਨੂੰ ਤਾਂ ਗੇਅਰਾਂ ਦੀ ਨਹੀਂ ਸਮਝ ਲੱਗਣੀ ਕਿੱਧਰੇ ਪਾਸੇ ਨੂੰ ਕਿੱਦਾਂ ਕਿੱਦਾਂ। ਉੱਥੇ ਉਹ ਵਾਹ ਕੇ ਆਉਣੀ ਜੀ ਇੱਕ ਮੜੀ ਇੱਕ ਡੌਲ ਆ ਜਿਹੜੀ ਵਿਚਾਲੇ ਜਿੱਥੇ ਟੈਂਟ ਲੱਗਣਾ ਹੈ। ਤੇ ਹੁਣ ਪਹਿਲਾਂ ਵਾਹ ਕੇ ਉਹਨੂੰ ਮਾੜਾ ਜਿਹਾ ਫਿਰ ਬਾਅਦ ਚ ਸੁਹਾਗਾ ਜਿਹਾ ਮਾਰ ਦੂੰਗੇ ਇੱਕ ਥੋੜਾ ਜਿਹਾ। ਫਿਰ ਸਿਲੰਡਰ ਟਰੈਕਟਰ 'ਚ ਲੱਦ ਲਿਆਉਣੇ ਕਿ ਗੱਡੀ 'ਚ ਲੈ ਚੱਲੀਏ?
ਗੱਡੀ 'ਚ ਨਹੀਂ ਆਉਣਾ ਹੈਗਾ। ਸਤਿ ਸ੍ਰੀ ਅਕਾਲ ਜੀ।
ਹਾਂ ਹਾਂ
ਇਹਦਾ ਟਰੈਕਟਰ ਜਾਣਾ ਪੈਣਾ, ਜੇ ਗੱਡੀ ਉਹਨਾਂ ਦੀ ਹੋ ਰਿਹਾ ਆ ਜਾਵੇ ਸਭ ਤੋਂ ਬੈਟਰ।
ਨਹੀਂ ਆਉਣਾ ਉਹਨਾਂ ਬੜੀ ਗੱਡੀ ਫਿਰ ਆ ਰਹੀ ਆ, ਮਾਰ ਨਹੀਂ ਤਾਂ ਉਹਨਾਂ ਕੋਲ।
ਹਾਂ, ਇੱਥੇ ਹੈਂਡ ਬ੍ਰੇਕ ਲੱਗੀ ਵੀ ਹੋਣੀ ਆ। ਪੱਟ ਤੇ ਪੂਰਾ ਪੱਟ ਦੇ।
ਚੱਲ ਮੈਂ ਕਰਾਇਆ ਵਾ ਉੱਥੇ ਫਿਰ। ਹਾਂ ਹਿਸਾਬ ਜੇ ਦਾ ਹੀ ਛੱਡੀ ਥੱਲੇ ਪੀਟੀਓ ਆ ਇਹ। ਅੱਛਾ ਪਈ ਪਤਾ ਫਿਰ ਤਾਂ ਠੀਕ ਹੈ। ਹਾਂ ਛੱਡੀ ਹੌਲੀ ਹੌਲੀ ਛੱਡ। ਨਹੀਂ ਉਹ ਸੁੱਟਣਾ ਪੈਣਾ, ਉਹ ਸੁੱਟਣਾ ਪੈਣਾ। ਆਹ ਗੇਟ ਦੇ ਵਿੱਚ ਗੱਲ ਬਣ ਗਈ। ਉਹਦੇ ਬੈਕ ਲਾ ਕੇ ਆਂ ਖਿੱਚ ਲਾ। ਕੋਕਾ ਡਨ। ਇਹ ਆ ਗਿਆ ਜੀ ਹਿੱਲਵਾਈ ਦਾ ਸਮਾਨ, ਹਿੱਲਵਾਈ ਦੀਆਂ ਆਹਾ। ਮੈਂ ਰੋਕ ਲਾ ਬਾਈ, ਇੱਥੇ ਨੂੰ ਰੋਕ ਲਾ ਗੱਲ ਆ। ਸਾਡੇ ਸਾਡੇ ਹਿੱਲਵਾਈ ਸਾਹਿਬ ਨੂੰ ਮਿਲੋ ਜੀ।
ਸਤਿ ਸ੍ਰੀ ਅਕਾਲ ਜੀ।
ਹਾਏ ਹਾਏ, ਧੰਨ ਭਾਗ ਸਾਡੇ ਆ ਗਿਆ ਤੂੰ ਬੰਦਾ, ਪਹਿਲਾ ਰਿਸ਼ਤੇਦਾਰ ਆਇਆ ਸਾਡੇ। ਇਹ ਹੋਰ ਨਹੀਂ ਰਿਸ਼ਤੇਦਾਰ ਸਾਡੇ ਕੋਈ ਹਲ ਆਇਆ ਹੈਗਾ। ਸਭ ਤੋਂ ਪਹਿਲਾ ਪ੍ਰਾਹੁਣਾ ਆਇਆ, ਸਭ ਤੋਂ ਬਾਅਦ ਵਿੱਚ ਭੇਜਣਾ ਇਹ।
ਹਾਂ, ਸਾਰਾ ਕੁਝ ਸਾਰਾ ਕੁਝ ਦੇਖਣਾ ਇਹਦਾ, ਸਾਰੇ ਰਿਸ਼ਤੇਦਾਰ ਇਹਦੀ ਜ਼ਿੰਮੇਵਾਰੀ ਹੈ ਵੀ ਇਹਨੇ ਕੁਝ ਕਰਨੇ ਸਾਰੇ।
ਇਹਨੇ ਇਹਨੇ ਖੁਸ਼ ਕਰਨੇ ਸਾਰੇ।
ਸਾਡਾ ਤਾਂ ਹੁਣ ਜਿਹੜਾ ਜ਼ੋਰ ਲੱਗਿਆ ਤਾਂ ਲੱਗਿਆ ਵਾ,
ਦੇਖ ਹੁਣ ਅਸੀਂ ਤੇਰੀ ਮਿਹਨਤ ਤਰਲੇ ਜੇ ਹੁਣੇ ਕਰ ਲੈਣੇ ਜਿਹੜੇ ਕਰਨੇ ਆ।
ਠੀਕ ਆ ਜੀ,
ਇਹ ਤੇ ਬਾਅਦ ਦੇਖ ਮੈਂ ਆ ਜਾਣਾ ਡਿਪਰੈਸ਼ਨ ਦੇ ਵਿੱਚ, ਮੈਂ ਮਾੜਾ ਚੰਗਾ ਬੋਲ ਸਕਦਾ, ਸਹਾਰੀ ਜਾਈ ਬਸ ਆਪਣਾ, ਠੀਕ ਹੈ ਨਾ?
ਠੀਕ ਆ ਜੀ। ਨਾ ਕੋਈ ਚੱਕਰ ਹੀ ਨਹੀਂ,
ਕੋਈ ਬਾਤ ਘੱਟ ਹੋ ਸਕਦੀ ਹੈ।
ਠੀਕ ਹੈ ਨਾ ਗੱਲ? ਅੱਛਾ, ਅਸੀਂ ਅਸੀਂ ਪੇਟੀਆਂ ਲੈ ਕੇ ਜਾਣੀਆਂ ਉੱਧਰ ਨੂੰ। ਇਹਨੂੰ ਆਹ ਲਵਾ ਇੱਥੇ ਇਹਨੂੰ ਰੱਖ ਲੈ ਜੇ ਕਿਤੇ ਹੋਰ।
ਇਹਨੂੰ ਵਿੱਚੇ ਲੱਦ ਲੈਂਦੇ।
ਕਿਆ ਇਹ ਇਹ ਤਾਂ ਗਾਹਾਂ ਲਿਜਾਣ ਨੂੰ ਫਿਰਦਾ ਵੀ ਮੈਂ ਨਾਲੇ ਲੈ ਜਾਵਾਂ।
ਹੈਂ, ਪੇਟੀਆਂ ਵਿੱਚੇ ਲੱਦ ਕੇ ਭੇਜਤੀਆਂ। ਹੱਦ ਹੋ ਗਈ ਮੇਰੇ ਯਾਰ।
ਅਸੀਂ ਤਾਂ ਸਮਾਨ ਬਹੁਤ ਆ
ਅੱਛਾ ਤੇ ਮੈਨੂੰ ਇੱਕ ਬਹਾਦਰ ਵੀਰ, ਤੂੰ ਮੈਨੂੰ ਐਂ ਦੱਸ ਦੇ ਮਾੜਾ ਜਿਹਾ ਉੱਥੇ।
ਵੀ ਉੱਥੇ ਜਗ੍ਹਾ ਕਿੰਨੀ ਕੁ ਚਾਹੀਦੀ ਸੀ ਪੇਟੀਆਂ।
ਚੱਲ ਤੂੰ ਤਾਰ ਲਾ, ਤਾਰ ਲਾ, ਬਾਈ ਨੂੰ ਤੋਰ ਪਹਿਲਾਂ ਤਾਂ।
ਤੇ ਤੂੰ ਬਣਾ ਲਓ।
ਲਓ ਜੀ, ਇੱਧਰ ਹਿੱਲਬਾਈ ਸਾਹਿਬ ਦੀ ਜਗ੍ਹਾ। ਉਹ ਆ ਪਾਣੀ, ਇਹ ਕਿਆ ਗੱਲ ਬਣੀ? ਉਹ ਉਹਦੇ ਵਿੱਚ ਕਾਹਨੂੰ ਪਾਣੀ ਪਾਈ ਜਾਂਦੇ, ਉਹਦੇ ਸੌਦੇ ਰੱਖਣੇ ਆ।
ਧੋਤੀ ਏ, ਧੋ ਦੀਏ,
ਹੋ ਫਿਰ ਸੁੱਕ ਸੁੱਕੂਗੀ ਕਿਵੇਂ?
ਸੁੱਕ ਜਾਣੀ ਆ ਪਾਣੀ, ਉਹ ਗਲੀ ਚ ਨੂੰ ਨਿਕਲ ਜਾਣਾ ਸਾਰਾ, ਮਿੰਟ ਚ ਰੜਕਾ ਮਾਰ ਦੇਣਾ ਸਾਰਾ।
ਅੱਛਾ, ਆ ਲੈ ਫੜੀ ਵਿੱਕੀ, ਆ ਫੜੀ, ਡੌਨ ਦਾ ਫੋਨ ਹੈ।
ਹੁਣ ਗੋਹਾ ਜਿਹਾ ਤਾਂ ਕੱਢ ਦਈਏ। ਆ ਲੈ,
ਹਾਂ, ਕੱਢ ਦੇ, ਕੱਢ ਦੇ, ਕੱਢ ਦੇ ਬਾਹਰ ਕੇ ਚੱਜ ਹਾਲਗਾ। ਮਤਲਬ ਇੱਥੇ ਆਇਆ ਨਾ ਪਤਾ ਲੱਗੇ ਵੀ ਕਿਤੇ ਡੰਗਰ ਬੱਛਾ ਬੰਨਿਆ ਦਾ।
ਐਂ ਹੀ ਕਰਨਾ ਸੀ ਆ, ਤਾਂ ਹੀ ਭਾਬੀ ਕਹਿੰਦਾ ਨਾਲ ਦੀ ਨਾਲ ਰੜਕਾ ਮਾਰੀ ਜਾ, ਉਤਰੀ ਜਾਊਗਾ।
ਠੀਕ ਆ ਗੱਲ,
ਆਪਾਂ ਚਮਕਾ ਲੈਣਾ ਅੱਜ ਇਹ। ਇੰਨਾ ਉੱਪਰ ਨਹੀਂ ਚਮਕਣਾ ਜਿੰਨਾ ਨੀਚੇ ਚਮਕਣਾ।
ਪੱਕੀ ਗੱਲ ਆ, ਇਹ ਵੀ ਗੱਲ ਹੈਗੀ ਆ।
ਆ ਪਾ ਪਾਣੀ ਦਾ ਉੱਪਰ ਨਹੀਂ।
ਤੁਸੀਂ ਮੈਨੂੰ ਲੱਗਦਾ ਸੌਦੇ ਗਿੱਲੇ ਕਰ ਦੇਣੇ ਤੁਸੀਂ ਸਾਰੇ ਹੀ।
ਨਹੀਂ ਹੁੰਦੇ ਵੀਰ ਜੀ, ਨਹੀਂ ਹੁੰਦੇ।
ਹੂੰ
ਕੱਲ ਨੂੰ ਆਉਣੇ ਸ਼ਾਮ ਨੂੰ ਆਉਣੇ ਤੁਹਾਡੇ।
ਅੱਜ ਆਉਣੇ ਆ, ਕੱਲ ਸ਼ਾਮ ਨੂੰ ਸਵੇਰੇ ਤਾਂ ਮਿਸ ਤੋਂ ਲੱਗੇ ਵੇ ਹੋਣੇ ਆ ਇਹ।
ਬਸ ਫਿਰ ਮੈਂ ਸੁੱਕ ਜਾਣਾ ਬਸ ਬੜੇ ਹੁਣ ਸੁਕਾ ਲੈਣਾ ਇਹ ਪੱਖੇ ਲਾ ਦੇਣੇ ਆ।
ਬਸ ਪਾਣੀ ਬਸ ਕੋਈ ਨਹੀਂ ਬਸ ਪਾਣੀ।
ਰੱਖ ਦੋ ਫੱਟੇ ਮਿੱਕੀ ਇਹਦੇ ਪੈਰ ਧਰ ਮੜਾ ਚੱਕ
ਉੱਧਰ ਵੀ ਪਾਣੀ ਆ ਗਿਆ ਬਾਹਰ।
ਪਾਣੀ
ਹੋਰ ਕਿਆ, ਜਦੋਂ ਇਹਨਾਂ ਨੂੰ ਇਹ ਨਹੀਂ ਪਤਾ ਵੀ ਬਾਹਰ ਡੰਗਰਾਂ ਦਾ ਉਹ ਵੀ ਪਿਆ ਬੈੜ
ਹਾਂ, ਚੱਕ ਦੋ ਫਿਰ,
ਸੱਚੀ ਹੋ ਜਾਣਾ ਵਿੱਕੀ, ਸੱਚੀ ਹੋ ਚਲੇ ਜਾਣਾ। ਦੇਖੋ ਹੁਣ ਪਾਣੀ
ਆਟਾ ਗੁੰਨ ਤਾਂ ਉਹਦਾ।
ਚੱਕ ਦੋ ਹੁਣ ਫਿਰ। ਗੱਲਾਂ ਮਾਰਨ ਤੋਂ ਬਿਨਾਂ ਚੱਕ ਹੋ ਜਾਣਾ।
ਹੌਲੀ ਗਾਹਾਂ ਉੱਧਰ ਪਾਣੀ ਨਾ ਥੱਲੇ ਤਾਰਦੀ।
ਨਹੀਂ ਨਹੀਂ, ਆ ਗੋਹਾ ਜਿਹਾ ਲੱਗਿਆ ਹੋਇਆ ਸਾਰ
ਹੁਣ ਪਾਣੀ ਥੋੜਾ ਜਿਹਾ ਭਾਬੀ ਪਰ ਪੈਣ ਲੱਗ ਜਾਣਾ ਪਾਣੀ ਆਹ, ਜੇ ਮੈਂ ਪੈਰ ਛੱਡਤਾ ਉਹਦੇ ਤੇ। ਮਿੱਕੀ ਪਾਣੀ ਘੱਟ ਕਰਦੇ, ਸੰਦੀਪ ਦਾ ਸੁਰ ਕੋਈ ਨਹੀਂ ਹੈਗਾ, ਇਹਨੇ ਤਾਂ ਐਂ ਲੱਗੀ ਜਾਣਾ ਬਸ।
ਆ ਲੈ ਆ ਵੀਰ ਜੀ, ਦੇਖਿਓ ਇਹ ਉਖੜੂਗਾ ਕਿਵੇਂ।
ਸਭ ਉਖੜ ਜਾਣਾ ਮਾੜਾ ਜਿਹਾ, ਹੁਣ ਗਿੱਲਾ ਹੋ ਗਿਆ ਨਾ, ਦੇਖੀ ਚੱਲੀ। ਮੈਂ ਕਿਹਾ ਉਹਨੂੰ ਹਲਵਾਈ ਨੂੰ ਬੁਲਾ ਕੇ ਪੁੱਛਾਂ ਮੈਂ।
ਉਹਨੂੰ ਐ ਪੁੱਛ ਵੀ ਕਿੱਥੇ ਤੱਕ ਤੇਰਾ ਕੰਮ ਚੱਲ।
ਹਾਂ ਫੋਰਮੈਨ ਸਾਹਿਬ,
ਕਿੱਲ ਬਾਈ,
ਹਲਵਾਈ ਸਾਹਿਬ ਮਾੜਾ ਜਿਹਾ ਦੱਸੋਗੇ ਕਿ ਸਾਨੂੰ ਉਹ ਆ ਕੇ ਮਾੜਾ ਜਿਹਾ ਦੱਸਦੇ ਸਾਨੂੰ ਵੀ ਕਿੱਥੇ ਤੱਕ ਤੇਰਾ ਮਸਲਾ, ਉਹਨਾਂ ਕਿ ਧੋਣਾ ਸੀ ਏਰੀਆ ਕਲੀਅਰ ਕੱਟ।
ਉਹ ਦੂਆ ਕਿੱਥੇ ਬੜਾ ਲੜਕਾ
ਉਹ ਲੈ ਗਈ ਦੀ ਭਾਬੀ ਕਿਸੇ ਨੂੰ ਇਹੀ
ਤੂੰ ਵਾਲੇ।
ਉਹ ਤੂੜੀ ਵਾਲੇ ਨਾਲ ਸਾਰ ਲਾ ਬਾਈ, ਸਾਰ ਲਾ, ਸਾਰ ਲਾ, ਸਾਰ ਲਾ ਸਮਾਨ। ਸ਼ਾਬਾਸ਼।
ਥੋੜਾ ਸਮਾਨ ਹੁੰਦਾ
ਹੈਂ ਉਹਦਾ ਸਮਾਨ ਕੁਝ ਵੀ ਨਹੀਂ, ਤਾਂ ਸਿਰ ਪਰ ਰੱਖ ਲਿਆਉਂਦਾ ਤਾਂ ਰੱਖ ਲਿਆਉਂਦਾ ਆਉਂਦਾ ਆਉਂਦਾ।
ਨਹੀਂ, ਛੇ ਛੇ ਕੜਾਹੀਆਂ।
ਹੈਂ ਫਿਰ ਕਿਹਾ ਬਾ ਮੇਰਾ ਦਮ ਤਾਂ ਇਹ ਸਮਾਨ ਢੋਂਦੇ ਨੂੰ ਤਾਂ ਟੁੱਟ ਟੁੱਟ ਜਾਣਾ ਤਾਂ ਦਮ, ਜਾਂ ਫਿਰ ਮੈਂ ਦੇਖਦਾ ਅਗਲੇ ਨੂੰ ਹਨਾ। ਚੱਲ ਠੀਕ ਹੈ, ਬਚਾ ਕੇ ਭਾਬੀ ਨੂੰ ਵੀ ਨਾ ਭਿਓ ਦੀ। ਹਾਂ ਉਹ ਬਣਨੀ ਗੱਲ ਪਰ ਜਿਹੜੀ ਇਹਦੇ ਪਰ ਨੂੰ ਲੱਗੀ ਵੀ ਨਾ ਕਿਤੇ ਕਿਤੇ ਆਪਣੀ ਉਹਦੇ ਪਰ ਨੂੰ ਖੁੱਲੀ ਪਰ ਨੂੰ ਮੈਂ ਖੁਰਪਾ ਜਿਹਾ ਦੇਖਦਾ ਅੰਦਰ ਪਿਆ, ਖੁਰਪੇ 'ਚ ਚੌੜੇ ਜਿਹੇ ਪਏ ਤਾਂ ਹੈ ਤੇ।
ਮਿਲਿਆ।
ਵੈਸੇ ਗੋਹਾ ਸ਼ੁਭ ਹੁੰਦਾ ਏ, ਆਪਾਂ ਦੇਖ ਲਾ ਦੇੜੀ ਲਿਪਦੇ ਆ ਇਹਦੇ ਨਾਲ,
ਸਾਰਾ ਕੰਮ ਤਾਂ ਇਹਨਾਂ ਕਰਦੇ
ਹਾਂ ਚੁੱਲ੍ਹੇ 'ਚ ਇਹਨੂੰ ਬਾਲਦੇ ਆ।
ਹੁਣ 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 ਕਹੀ ਨਾ ਲੈ ਯਾਰ, ਇਹ ਤਾਂ ਸਫਾਈ ਕਰੀ ਉਹਦੀ ਤਾਂ ਗੋਹਾ ਪਿਆ ਥੱਲੇ।
ਹਾਂ।
ਇਹ ਸਾਨੂੰ ਪਤਾ ਕਹਿੰਦਾ ਮੈਂ ਹੱਥ ਨੂੰ ਆਦਤ ਹੈ, ਉਹਨੇ ਡੈਣ ਦਾ ਮੂੰਹ ਭਰਨਾ, ਕਦੇ ਇੱਧਰ ਨੂੰ ਗੇਰ ਤਾਂ ਥੱਲੇ, ਕਦੇ
ਜਮੇ
ਹਾਂ ਉਹੀ ਦੈੜ ਹੈ ਇਹ,
ਤੇ ਡੈਣ ਜਮਿਆ ਵਾ।
ਬੈੜ ਬੈੜ ਜਮੇ ਵਾ ਉੱਪਰ ਤੇ ਤੂੜੀ ਗਿਰੀ ਹੋਈ ਆ।
ਦੈੜ ਪੱਕਿਆ ਹੋਇਆ ਇਹ ਬਾ ਗੋਹਾ ਦਾ ਧੋ ਹੋ ਗਿਆ।
ਜਿਹੜਾ ਗੋਹਾ ਤਾਂ ਉਹ ਤਾਂ ਸਾਫ਼ ਹੋ ਗਿਆ, ਉਹਦੇ ਕੋਲ ਚਮਕ ਗਿਆ ਉੱਤੇ ਤੇ ਤਾਂ।
ਇਹ ਵੀ ਗੱਲ ਹੈਗੀ ਹੈ। ਹਾਂ ਇਹਨੂੰ ਹਾਂ ਕਮਾਂਦਾ। ਲਓ ਜੀ ਸਾਡੇ ਵੀਰੇ ਆ ਗਏ। ਹੁਣ ਪਹਿਲਾਂ ਲੰਗਰ ਅਸੀਂ ਛਕਾਉਣਾ ਹੈ, ਫਿਰ ਇਹ ਸਾਨੂੰ ਛਕਾਉਣਗੇ, ਠੀਕ ਹੈ ਨਾ।
ਹਾਂ ਲੈ ਲੈ।
ਹਾਂਜੀ ਬਾਈ ਜੀ, ਠੀਕ ਹੈ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹਾਂ
ਬਸ ਹੁਣ ਉੱਥੇ ਧੋ ਹੋ ਜਾਣਾ, ਆਪਾਂ ਨੇ ਪੇਟੀਆਂ ਉੱਥੇ ਲਾ ਦੇਣੀਆਂ ਲਿਜਾ ਕੇ, ਉੱਧਰ ਲਾ ਦੇਣੀਆਂ।
ਅੱਛਾ, ਉਧਰ ਵਾਲੇ ਨੇ ਬੇਟੀਆਂ।
ਪਹਿਲਾਂ ਤੇਰੇ ਕਣੀ ਦਾ ਪਲਾਨ ਲੈ ਜਾਣ ਦਾ, ਇਹਦੇ ਨਾਲ ਗੱਲ ਕਰ ਲਈ ਅਸੀਂ ਮਿਸਤਰੀ ਸਾਹਿਬ ਗੱਲ, ਫੋਰਮੈਨ ਦਾ ਕਹਿਣਾ ਵੀ ਉਹ ਜਗ੍ਹਾ ਤੁਹਾਨੂੰ ਇੰਨੀ ਕੁ ਦਿੱਤੀ, ਮੈਂ ਸਾਰ ਲੂੰਗਾ ਕਹਿੰਦਾ ਉੱਥੇ।
ਅੱਛਾ ਹਾਂ, ਨਹੀਂ ਦੇਖ ਲੈ, ਗੱਲ ਤਾਂ ਕੁਛ ਨਹੀਂ, ਇਹਨੂੰ ਪਈਏ ਇੱਥੇ ਸੜਕ ਸੜਕ ਰੋਡ ਲੈ ਜਾਣੀਆਂ ਇਹ।
ਕੋਈ ਨੇ ਕਹਿ ਦੇਣਾ ਮੌਸਮ ਦਾ ਮਨਾਇਆ ਇਹ।
ਅੱਛਾ
ਹਾਂ ਠੀਕ ਹੈ, ਇੱਕ ਸਾਈਡ ਤੇ ਲਾ ਦੂੰਗਾ ਬਸ, ਟੈਨਸ਼ਨ ਨਾ ਲੈ, ਤੈਨੂੰ ਤਕਲੀਫ ਨਹੀਂ ਹੋਣ ਦਿੰਦੇ ਹੈਗੇ।
ਇੱਕ ਸਾਈਡ ਤੇ ਲਾ ਦੋ।
ਚਲ, ਉਹ ਜਿਹੜਾ ਉੱਥੇ ਜਿੱਥੇ ਟੈਂਟ ਲੱਗਣਾ ਉਹ ਸੁਹਾਗਾ ਮਾਰਨਾ ਪੈਣਾ।
ਉੱਥੇ ਸੁਹਾਗਾ ਸੁਹਾਗਾ ਮਾਰਨਾ ਉੱਥੇ, ਮਤਲਬ ਉਹ ਸੁਹਾਗਾ ਮਾਰਨਾ ਪੈਣਾ।
ਜਿਹੜੇ ਡੱਕੇ ਜੇ ਖੜੇ ਨਾ, ਕੱਖ ਜਿਹਾ ਖੜਾ, ਉਹ ਦਬ ਜੂਗਾ ਨਾਲੇ, ਉਸ ਹੀ ਪਊਗੀ ਉਹਨਾਂ ਨੂੰ।
ਹਾਂ ਬਿਲਕੁਲ ਬਿਲਕੁਲ ਉਹਦੇ, ਹਾਂ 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 ਸਾਰੇ ਪਰ ਘੁਮਾ ਦੇਣਾ।
ਹਾਂ, ਸਾਰੇ ਬਰੇ
ਬਸ ਦੇਖਦੇ ਹਾਂ ਹੁਣ। ਮੈਂ ਕਹਿੰਦਾ ਜੇ ਜੋੜਨਾ ਟਰੈਕਟਰ ਜੋੜ ਲਓ ਤੁਸੀਂ ਯਾਰ ਸੁਹਾਗੇ ਦਾ।
ਚੱਲ ਫਿਰ ਚੱਕ ਯਾਰ ਖੋਲ ਇਹਨੂੰ ਜਾ ਖਾ ਸ਼ਿਕਾਰੀ ਨੂੰ ਖੋਲ ਗਿਆ।
ਹੋਰ ਕਿਆ ਨਹੀਂ, ਆਹੋ ਇਹ ਤਾਂ ਖੁੱਲ ਜਾਣਾ ਇੱਥੇ ਭਲਾ। ਹਾਂ ਆ ਸ਼ਿਕਾਰੀ ਨੂੰ, ਸ਼ਿਕਾਰੀ ਦਾ ਕੁਛ ਨਹੀਂ ਕਹਿੰਦਾ ਭਲਾ, ਮੈਂ ਖੋਲ ਦਿੰਦਾ ਚੱਲੂਗਾ।
ਹਾਂ, ਸੁਹਾਗਾ।
ਸੰਦੀਪ, ਇਹਨਾਂ ਨੇ ਰੋਟੀ ਖਾ ਲਈ, ਹੁਣ ਚਾਹ ਵੀ ਪਿਲਾ ਦੇ ਇਹਨੂੰ ਫੜ ਦੀ ਕੋਲ।
ਖਲਾਉਣੀ
ਮੈਂ ਇਹਨੂੰ ਇੱਧਰ ਚੈੱਕ ਕਰਵਾ ਲਵਾਂ ਮਾੜਾ ਜਿਹਾ ਵੀ ਕਿੱਦਾਂ ਪਾਣੀ ਨਿੱਘਾ ਏ। ਹਾਂਜੀ ਬਾਦਸ਼ਾਹ
ਠੀਕ ਆ ਜੀ, ਓਕੇ ਆ।
ਸਰਜੂ, ਮੁਸਕ ਜ਼ਿਆਦਾ ਘਟਿਆ ਥੋੜਾ ਜਿਹਾ, ਕਹਾਲ ਆਊਗਾ, ਪੱਖਾ ਪੁੱਖੇ ਜਿਹਾ ਲਾ ਦਿੰਦੇ ਉੱਪਰ ਦੇ ਨਾ।
ਹਾਂ ਵਧੀਆ। ਹਾਂ ਹਾਂ, ਪੱਖਾ ਸੁੱਕ ਜਾਣਾ ਹੈ।
ਸਰਜੂ ਕੰਮ ਜਾਣੀ ਜੇ ਕਹੇ ਤਾਂ ਇੱਕ ਅੱਧੀ ਵਾਰ ਹੋਰ ਧੋ ਦੂੰਗੇ
ਹੂੰ ਹੂੰ। ਨਾ ਨਾ, ਲੋੜੇ ਨਹੀਂ।
ਇੱਥੇ ਬਾਹਰ ਦੇ ਜੀ ਇਹਨੂੰ
ਸਰਜੂ ਨਾ। ਕਿਹਨੂੰ ਇਹਨੂੰ ਜੇ ਇਹਨੇ ਗੜਬੜ ਗੜਬੜ ਕਰੀ ਕੋਈ।
ਮੰਜਾ ਮੰਜਾ ਨਾ ਡਾਹ, ਲੋੜ ਲੋੜ ਨਹੀਂ ਹੈਗੀ ਕੋਈ ਇੱਥੇ।
ਅੱਛਾ ਬਸ
ਇਹਨੂੰ ਬਾਹਰ ਇੱਕ ਘੰਟਾ ਕਾਇ ਦੇਣਾ ਸਾਹਿਬ ਵਾਹ, ਇੰਨਾ ਕੀ ਕੰਮ।
ਸ਼ਕਤੀ ਵਾਟਰ ਪਹਿਲਾਂ ਪਹਿਲਾਂ ਸ਼ਕਤੀ ਵਾਟਰ ਦੇਣਾ ਪੈਣਾ।
ਇਹ ਇੱਕ ਇੱਕ ਦੋ ਕੁ ਦਿਨ ਟੈਨਸ਼ਨ ਦੇਣਾ
ਸਿੱਧਾ ਹੀ ਤੂੜੀ ਤੇ
ਸਿੱਧਾ ਤੂੜੀ 'ਚ, ਕੋਈ ਲੋੜ ਨਹੀਂ,
ਹਾਂ ਕੱਪੜੇ ਲੀੜੇ ਦੀ ਕਹੀ ਚੀਜ਼ ਦੀ ਜਿੱਥੇ ਪਏ ਉੱਥੇ ਪਏ ਹੈ।
ਕੋਈ ਨਹੀਂ। ਹਾਂਜੀ,
ਸਮਝ ਨਾ ਸਮਝ ਨਾਲ ਕੁੱਟ ਕੇ।
ਉਹ ਗੱਲ ਇਹ ਤਾਂ ਬਹੁਤ ਦੂਰ ਤੱਕ ਜਾਣੀ ਹੈ।
ਅਸਲ 'ਚ ਘਾਟਾ ਹਲਵਾਈ ਦਾ ਇਹੀ ਹੁੰਦਾ
ਚੱਲ ਹਾਂ
ਹਾਂ
ਜਿਹੜਾ ਮੇਨ ਆ ਕੰਮ।
ਠੀਕ ਹੈ ਬਾਬੇ, ਹੁਣ ਸਾਫ ਸਫਾਈ ਦਾ ਓਕੇ ਤੇਰਾ ਕੰਮ।
ਠੀਕ ਹੈ, ਠੀਕ ਹੈ, ਬਹੁਤ ਵਧੀਆ।
ਚਲੋ ਓਕੇ, ਧੰਨਵਾਦ ਤੇਰਾ, ਸ਼ੁਕਰੀਆ, ਮਿਹਰਬਾਨੀ।
ਓਕੇ।
ਮੈਂ ਤਾਂ ਦੇਖ ਹੁਣੇ ਤੇ ਆਪਣੀ ਚੱਪਲਾਂ ਖੋਲ ਕੇ ਤੁਹਾਨੂੰ ਆਉਣ ਲੱਗ ਗਿਆ ਵੀ ਇੱਥੇ ਬਣਨਾ ਲੰਗਰ ਪਾਣੀ। ਠੀਕ ਹੈ,
ਨਾ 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 ਵਧੀਆ।
ਇਹਨੂੰ ਫਿਰ ਵੀ ਇੱਕ ਵਾਰ ਕਰ ਦਿੰਦੇ ਦੁਬਾਰੇ
ਨਾ ਨਾ,
ਕੋਈ ਨਹੀਂ, ਕੋਈ ਨਹੀਂ,
ਤਾਂ। ਹਾਂ ਪੱਖੇ ਲੈ ਹੁਣ ਇਹਦਾ ਪੱਖਿਆਂ ਦੀ ਕੀ ਗੱਲ ਕਰਤੀ
ਪੱਖਾ ਚਲਾ ਦੇ ਬਸ।
ਤੇ ਚਲਾ ਦੇ ਫਿਰ ਵੀ
ਅਭੀ ਦੱਬੀ ਸੁੱਚ ਪੱਖੇ ਦੀ ਬਾੜੀ ਦਾ ਬਣ ਗਈ।
ਉਹਦੇ ਬਣਾ ਲੈ ਚਾਹ ਘੁੱਟ।
ਠੀਕ ਹੈ, ਪਾ ਕੇ ਦਿੰਦੇ।
ਬਸ ਝਾੜੂ ਮਾਰ ਦੇ ਕਹਿੰਦੇ ਨਾ ਪਾਣੀ ਪੂਣੀ
ਹਾਂਜੀ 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 ਕਰ ਦਿੰਦੇ ਕਰ ਦਿੰਦੇ ਕਰ ਦਿੰਦੇ।
ਹੁਣ ਤੂੰ
ਕਿਆ ਰਹਿ ਗਿਆ ਹੁਣ ਇਹ?
ਇਹ ਤਾਂ ਐਟਮ ਗੁਪਤੀ ਆ, ਗੁਪਤੀ ਆ, ਗੁਪਤੀ ਆ।
ਅੱਛਾ ਗੁਪਤੇ ਚੱਲ ਕਰ ਦੋ ਸਾਫ ਜਿੱਥੇ ਕਰਨਾ। ਮੈਂ ਕਿਹਾ ਹੋਗਾ
ਹੁੰਦਿਆਂ ਤਾਂ ਮੋਰਿੰਡਾ ਕਿੰਨੀ ਕੁ ਬਾਤ ਹੈ
ਚੱਲੀ ਕਿਹੜੀ ਝੰਡਿਆ ਤੋਂ ਜੀ ਤੁਸੀਂ? ਉਰੇ ਤੋਂ ਕਹੋ ਨਾ, ਸਾਡੇ ਕੋਲ ਤੇ ਮੋਰਿੰਡਾ ਕਿੰਨਾ ਕਿਲੋਮੀਟਰ ਤੇ ਅੱਧਾ ਕਿਲੋਮੀਟਰ ਚੱਲੀਆਂ ਹੋਣਾ ਉਰੇ ਤੇ। ਮੋਰਿੰਡਾ ਉਰੇ ਤੇ ਹੈਗਾ ਸੋਲਾਂ ਸਤਾਰਾਂ ਕਿਲੋਮੀਟਰ ਜੀ।
ਹਾਂ, ਨੇੜੇ ਆ ਫਿਰ ਇੱਧਰ।
ਤੁਸੀਂ ਜਾਣਾ ਕਿੱਥੇ ਨੂੰ ਮੈਨੂੰ ਪਤਾ ਲੱਗੇ ਨਾ।
ਪਿੰਡੇ ਜਾਣਾ, ਹੋਰ ਜਾਣਾ ਤਾਂ ਕਿਤੇ ਨਹੀਂ ਹੈ।
ਚਮਕੌਰ ਸਾਹਿਬ।
ਫਿਰ ਚਮਕੌਰ ਸਾਹਿਬ ਤੋਂ ਦਸ ਕਿਲੋਮੀਟਰ ਹੈ ਉਰੇ ਤੇ।
ਬਸ ਫਿਰ
ਰਸਤੇ ਦੀ ਗੱਲ ਹੈ ਨਾ।
ਰਾਤ ਤਾਂ ਹੁਣੀ ਚੱਲਾਂਗਾ, ਦੋ ਟੋਏ ਨੇ ਆਈ।
ਆ ਦੋ ਟੋਏ ਨੇ,
ਆਹ ਹੀ ਆਇਆ ਦੋ।
ਉਹ ਗੁਰੂ ਪਤਾ ਗੱਲ ਤੁਸੀਂ ਸਮਝੋ ਗੱਲ।
ਤੈਨੂੰ ਕਿਹੜਾ, ਇਹਨੂੰ ਕਿਹੜਾ ਲੱਗਦੇ ਆ ਬਾਈ ਟੋਏ? ਨਹੀਂ ਨਹੀਂ, ਇਹਨੂੰ ਟੋਏ ਨਹੀਂ ਲੱਗਦੇ ਹੁਣ, ਇਹ ਤਾਂ ਗੁੰਨ ਜਿਹਾ ਹੋਇਆ ਹੋਇਆ।
ਹਾਂ ਪਤਾ ਕਿਆ ਹੈ, ਜਿਹੜੇ ਰਸਤਾ ਹੈ, ਜੇ ਤਾਂ ਹੁਣ ਮੈਂ ਤੁਹਾਨੂੰ ਵਿੱਚੇ ਪਿੰਡਾਂ ਦੇ ਵਿੱਚ ਵਿੱਚ ਘੱਲ ਦੇਵਾਂ ਤਾਂ ਸਤਾਰਾਂ ਅਠਾਰਾਂ ਕਿਲੋਮੀਟਰ ਪੈਣਾ। ਜੇ ਤੁਸੀਂ ਹੁਣ ਮੇਨ ਰੋਡਾਂ ਨੂੰ ਘੁੰਮ ਕੇ ਜਾਓਗੇ ਦਸ ਕਿਲੋਮੀਟਰ ਚਮਕੌਰ ਸਾਹਿਬ, ਸੋਲਾਂ ਕਿਲੋਮੀਟਰ ਅੱਗੇ ਗਾਹਾਂ ਉਹ ਛੱਬੀ ਕਿਲੋਮੀਟਰ ਹੋ ਜਾਣਾ। ਐਂ ਫਰਕ ਹੈ, ਇਹ ਫਰਕ ਹੋ ਜਾਣਾ।
ਮਾਰਾ ਪਾਣੀ ਇੱਥੇ ਉੱਪਰ ਚਲੀ ਆਵਾਜ਼ ਦੇ ਉੱਪਰ।
ਹਾਂ ਪੁੱਤ ਓਏ, ਕਿੱਥੇ? ਆਹੋ ਚੱਲ ਉੱਧਰ ਵੀ ਘੁਮਾ ਦੇ ਪਾਣੀ। ਹਾਂ
ਇੱਥੇ ਚਾਹ ਪੀਣਾ, ਇੱਥੇ ਬੰਦਾ ਉੱਪਰ ਚੜਨਾ ਚੜਨਾ ਚੜਾਉਣ ਨਾਲ
ਕਿਆ ਹੁਣ ਬਿੱਲ ਪਾਸ ਹੋ ਗਿਆ? ਹੁਣ ਤੁਹਾਡਾ ਕਿ ਰੋਕਾ ਤੇ ਗਏ ਤੁਸੀਂ?
ਅਸੀਂ ਉਹ ਮਾਂਜੇ ਵਾਲੇ ਦੀ ਸਲਾਹ ਕਰਦੇ, ਭਾਬੀ ਕਹਿੰਦੀ ਵੀ ਆਪਾਂ ਥੱਲੇ ਹੀ ਇੱਥੇ ਹੀ ਮਾਂਜੇ ਜਿਹੜੇ ਆਉਂਦੀਆਂ ਬੀਬੀਆਂ ਭੈਣਾਂ
ਮਰ ਜਾਣਾ ਤਾਂ ਹੇਠ ਹੀ ਰੱਖੀ ਵੀ ਚਾਹ ਪਾਣੀ ਦਾ।
ਅੱਛਾ,
ਵੀ ਉਹਨਾਂ ਦਾ ਸਾਰਾ ਪ੍ਰੋਗਰਾਮ ਥੱਲੇ ਹੀ ਰੱਖ ਲਈਏ।
ਠੀਕ ਹੈ ਗੱਲ ਵੀ ਉੱਪਰ ਚਾ ਕੀ ਆਇਆ ਪੱਕਾ ਤਾਂ ਹੋਇਆ ਜਾਣਾ, ਭੈਣ ਨੇ ਵੀ ਆ ਜਾਣਾ।
ਫੇਰ ਇੱਕ ਬੰਦਾ ਪੱਕਾ ਬਿਠਾਉਣਾ ਪੈਣਾ ਉਰੇ। ਠੀਕ ਹੈ ਗੱਲ,
ਠੀਕ ਨਹੀਂ ਗੱਲ?
ਹਾਂ
ਦੇਖਣੇ ਵਾਲੀ ਨੇ ਉਹ ਕਰਿਓ ਉੱਤੇ
ਬਲਜਿੰਦਰ ਹੈਗੀ।
ਬਲਜਿੰਦਰ ਹੈਗੀ ਆ, ਉਹਨੇ ਮਾਂਜੇ ਫੜੀ ਜਾਣੇ।
ਬਲਜਿੰਦਰ ਹੈਗੀ ਆ। ਹਾਂ ਠੀਕ ਨਹੀਂ ਗੱਲ?
ਬਾਕੀ ਦੇਖ ਲਾਂਗੇ ਜੇ ਉੱਥੇ ਵੀ ਬਹਿਣਾ ਹੋਇਆ ਧੁੱਪ ਚ ਉਹਦੇ ਉੱਪਰ ਬਹਿ ਜੂਗੇ, ਉਹ ਵੀ ਤਾਂ ਵਿਹਲੇ ਹੀ ਆ।
ਉਹ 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 ਵੀ ਠੀਕ ਹੈ ਗੱਲ, ਉਹ ਵੀ ਠੀਕ ਹੈ।
ਤਾਂ ਵਿਹਲਾ ਕੀ ਆਇਆ, ਜਿੰਨੇ ਨੂੰ ਅਗਲੇ ਨੇ ਉੱਪਰ ਚੜਨਾ ਉਹਨੇ ਨੂੰ ਅਗਲਾ ਚ
ਉਹ ਤਾਂ ਹੀ ਕਹਿੰਦਾ ਉੱਧਰ ਨੂੰ ਚੜਾਉਣ ਦੀ ਬਜਾਏ ਐਂ ਚੜਾ ਸਕਦੇ ਉੱਥੇ ਨੂੰ।
ਹਾਂ ਜਿੱਧਰ ਨੂੰ ਮਰਜ਼ੀ ਚੜ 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 ਅੱਗੇ ਠੀਕ ਰਹਿਣਾ
ਚੱਲੋ ਫਿਰ,
ਚਲੋ
ਫਿਰ।
ਚਲੋ ਆਹ ਲਾਓ ਕੰਡੇ ਤੁਸੀਂ ਪਹਿਲਾਂ ਤਾਂ। ਚਲੋ
ਗੱਲਾਂ ਹੀ ਬਹੁਤ ਮਾਰਦੇ ਆ।
ਬਾਕੀ ਸਿੱਕ ਬਾਕੀ ਸਿੱਕ ਬਾਕੀ ਸਿੱਕ ਬਾਕੀ ਬਾਕੀ ਸਿੱਕ ਬਾਕੀ।
ਚਲੋ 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 ਚਲੋ,
ਬੜੇ ਭਲਵਾਨ,
ਤੂੰ ਹਿੱਕਦੀ ਆ ਗੱਲ। ਚਲੋ ਚਲੋ,
ਇਹਦਾ ਹੱਕਣੇ ਵਾਲਾ ਕੰਮ ਕਰਦੀ ਵੀ ਹੱਕ ਦਵਾਂ ਇਹਨੂੰ।
ਹੌਲੀ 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 ਹੌਲੀ,
ਹਟ ਜਾਓ,
ਪਿਆਰ ਨਾਲ ਬੋਲ ਕੇ
ਬਸ ਸ਼ਾਬਾਸ਼, ਚਲੋ ਸ਼ਾਬਾਸ਼, ਬਸ ਆਰਾਮ ਕਰ, ਪਿਆਰ ਮੁਹੱਬਤ ਨਾਲ।
ਆਉਣ ਦੋ ਆਉਣ ਦੋ,
ਚੱਲ ਬਾਈ
ਚਲੋ ਵੀ
ਚੱਕਣੀ ਪੈਣੀ ਹੈ ਤੈਨੂੰ।
ਚਲੋ ਤੱਕੋ,
ਹੁਣ ਭਾਬੀ ਤੈਨੂੰ ਵੀ ਚੱਕਣਾ ਪੈਣਾ।
ਵਿੱਕੀ ਕਮਾਲਾ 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 ਥੋੜਾ ਜਿਹਾ ਇੱਕ। ਹਾਂ
ਆਉਣ ਦੋ ਆਉਣ ਦੋ, ਜ਼ੋਰ ਲਗਾ ਕੇ।
ਚੱਲ ਚੱਲ
ਹਾਈ ਅੱਛਾ
ਵਿੱਕੀ, ਇਹ ਪਰਲੇ ਪਾਸੇ ਵਜਾਉਣੀ ਪੈਣੀ ਹੈ, ਇਹ ਉਧਰਲੇ ਪਾਸੇ
ਹਾਂ
ਇੱਧਰ ਨਹੀਂ ਹੈ,
ਲਾ ਲਾ ਉਹਨੂੰ, ਦੂਈ ਇੱਥੇ ਸਿੱਧੀ ਫਸਾ ਦੂੰਗੇ ਲਿਆ ਕੇ।
ਹਾਂ
ਘੁਮਾ ਦੇਣੀ ਮੈਂ, ਆਉਣ ਦੇ,
ਹੁਣ ਇੱਧਰ ਨਹੀਂ ਜਾਓ।
ਹੌਲੀ ਹੌਲੀ ਵਿੱਕੀ ਕਰੂਗਾ। ਤੁਸੀਂ
ਤੁਸੀਂ ਰਹਿਣ ਦਿਓ। ਇਹਦਾ ਪਹਿਲੇ ਹੀ ਕਰਕੇ ਉੱਪਰ ਕਹੀ ਜਾਂਦੀ ਮੇਰਾ ਲੱਕ ਦੁਖਦਾ। ਹਾਂ ਹਾਂ
ਗਿਰ ਲਈ
ਗਰਲੀ ਮੈਂ ਉੱਪਰ ਵੀ ਧੋਇਆ ਸੀ ਸਾਰਾ।
ਐਂ ਤੁਰਦੀ ਹੈ ਉੱਪਰ ਤਿਲਕ ਗਈ ਡਾਂਸ ਉੱਪਰ, ਐਂ ਡਾਂਸ
ਨਾ? ਗਿਰੀ ਕਾਹਦੇ ਤੂੰ?
ਪੈਰ ਤੇ
ਐਂ ਕਰਕੇ ਦਿਖਾ ਕੇ ਡਾਂਸ ਜੀ।
ਬਾਜੀ ਪਾਉਣ ਲੱਗੀ ਤੀ ਇਹ,
ਬਾਜੀ ਲੱਗੀ ਤੇ ਪਾਉਣਾ
ਬਾਜੀ ਬਾਜੀ
ਇੰਨਾ ਸ਼ੁਕਰ ਵਾਹਿਗੁਰੂ ਦੀ ਕਿਰਪਾ ਰਹਿ ਗਈ ਵੀ ਇਹਦਾ ਚੂਲਾ ਨਹੀਂ ਹਿੱਲਿਆ ਜਿਹੜਾ ਹਿਸਾਬ ਨਾਲ ਗਿਰੀ ਇਹ,
ਬਚਾਓ ਹੋ ਗਿਆ, ਗਿਰਿਆ।
ਲੱਕ ਦੁਖਦਾ ਮੇਰਾ।
ਹਾਂ ਇਹਦਾ ਐ ਬੈਠੀ, ਮੈਂ ਕਿਹਾ ਹਾਂ ਨਾ ਉਧਰ ਨਿਕਲਣਾ ਜੋਗੀ ਮੈਂ।
ਤੇ ਲੱਕ ਦੁਖਦਾ ਮੇਰੇ ਉੱਪਰਲੇ ਸਾਹ ਉੱਪਰ ਥੱਲੇ ਥੱਲੇ ਮਾਂ ਵੀ ਹੋ ਗਿਆ ਕੰਮ ਹੁਣ।
ਇਹ ਹੈ ਵੀ ਕਿ ਕਿੱਥੇ ਵੱਜੀ ਸੱਟ, ਦੇਖਾ ਤੇਰੇ ਕਿੱਥੇ ਸੱਟ, ਰੋਪੜ ਚੱਲੇ ਚੱਲ
ਦੱਸਿਆ
ਉੱਠ ਖੜੀ ਜਦ ਉੱਠ ਖੜੀ ਹੌਸਲਾ
ਇਹ ਹੈ।
ਦੱਸਿਆ ਤਾਂ ਹੈ ਨਹੀਂ, ਬਹੁਤੀ ਤੇ ਨਹੀਂ ਭੱਜੀ ਸੱਟ,
ਨਹੀਂ, ਉਹ ਚੀਜ਼ ਪੈਂਦੀ ਆ
ਫੇਰ ਹੋਇਆ ਹੌਸਲਾ ਤੇ ਨਹੀਂ ਲੱਗੀ, ਮਰ ਗਈ ਜੀ।
ਮਰ ਗਈ।
ਮਾਂ ਕਿਤੇ ਕਰੰਟ ਲੱਗ ਗਿਆ ਅੰਦਰ, ਮੈਨੂੰ ਤਾਂ ਆਇਆ ਹੋ ਗਿਆ ਜਦ ਦੇਖਿਆ ਐ ਬੈਠੀ
ਅੱਛਾ
ਨਾ। ਤੂੰ ਮੇਰੀਆਂ ਰੀਤਾਂ ਹੋਵੇ, ਮੈਨੂੰ ਮਾਰੀ ਮਾਰੀ ਤਾਂ ਮੇਰੀ ਜਠਾਣੀ ਨੂੰ।
ਮੇਰੇ ਮੈਂ ਕਹਿੰਦੀ ਮੈਂ ਤਾਂ ਗਈ ਕੀ ਮੈਂ ਗਿਰ ਗਈ ਗਿਰ ਗਈ ਫਿਰ ਉਹ ਮੈਂ ਕਿਆ ਕਰਾਂ। ਜਦ ਤੂੰ
ਮੇਰਾ ਰੋਣ ਨੂੰ ਤਿਆਰ ਸੀ,
ਹੈ
ਜਦ ਤੂੰ ਰੋ ਪੈਂਦੀ ਤੈਨੂੰ
ਰੋਣ ਨੂੰ।
ਹਾਂ ਇਹ ਨਹੀਂ
ਮੈਂ ਮੈਨੂੰ ਤਾਂ ਪਤਾ ਕਸਮੀ ਗੱਲ ਹੈ, ਮੈਂ ਸੋਚਣ ਲੱਗ ਗਿਆ ਤਾਂ ਮੈਂ ਇਹਨੂੰ ਉੱਪਰ ਤੇ ਤੀਨ ਮੰਜ਼ਿਲ ਪਰ ਤੇ ਤਾਰੂ ਕੌਣ ਚੱਕ ਕੇ ਹੁਣ ਜੇ ਇਹਦੇ ਸੱਟ ਸੁੱਟ ਲੱਗ ਗਈ।
ਅਗਲਾ ਤਾਂ ਪਤਾ ਹੀ ਹੋ ਗਿਆ ਵੀ ਹੋਰ ਨਾ ਕੋਈ ਹੈ ਨਹੀਂ ਪੰਗਾ ਵਿੱਚ ਪੈ ਜਵੇ।
ਆ ਕਿਆ ਸੋਚਿਆ?
ਇਹ ਸੰਦੀਪ ਸੋਚਣ ਦੀ ਗੱਲ ਨਹੀਂ, ਪਤਾ ਕੀ ਹੋ ਜਾਂਦੀ ਹੈ ਬੰਦੇ ਨੂੰ, ਹੋ ਜਾਂਦਾ ਹੈ।
ਉੱਧਰ ਨੂੰ ਕਰਨੀ ਪੈਣੀ ਆ ਉਹ
ਨਾ ਹਾਂ, ਉੱਪਰ ਰੱਖ ਦੇ ਪਾਣੀ ਪੂਰੀ ਪੂਰੀ
ਥੋੜੀ ਅੱਗੇ ਨੂੰ ਕਰ।
ਥੋੜੀ ਜੀ।
ਕਰ ਦੇ।
ਚਲੋ
ਚਾ
ਜਵਾਨ ਪੂਰੀ ਫਿੱਟ ਆ ਗਈ।
ਹਾਂ,
ਚਾਹੇ ਜਿੱਕਣਾ ਮਰਜ਼ੀ ਇਹਦੇ ਪਰ ਨੂੰ ਕੋਈ ਇਹਦੇ ਪਰ ਪੱਲੀ ਵਿਛਾ ਦੇਣੀ ਵਿੱਕੀ, ਪੱਲੀਆਂ
ਇਹਦੇ ਮੈਂ ਪੱਲੀਆਂ ਕੇ ਕਾਗਜ਼ ਦਾ ਪਾ ਦੇਣਾ ਤੇ ਫਿਰ ਪਕੌੜੇ ਪਕੌੜੇ ਚੀਰ ਫਾੜ ਕਰੀ ਜਾਊਂਗੇ।
ਇੱਥੇ
ਲੈ ਜੀ ਪਕੌੜੇ ਰੱਖਣੇ ਇਹਦੇ ਪਰ ਨੇ।
ਆ ਬਸ।
ਇਹਦੇ ਪਕੌੜੇ ਰੱਖਣ ਨੂੰ ਗਿਆ ਉਹਨਾਂ ਨੇ ਉਵੇਂ ਮੰਜੇ ਵੀ ਤਾਂ ਲਾਉਣੇ ਥੱਲੇ ਪਕੌੜੇ ਰੱਖਣ ਨੂੰ
ਉਹ ਮਹਾਰਾਜ ਤੇਲ ਤੇਲ ਚਲੇ ਗਿਆ ਦੇ ਵਿੱਚ, ਫਿਰ ਕਿਆ ਕਰੂੰਗਾ?
ਸੌਦੇ ਆਪਾਂ ਪਹਿਲਾਂ ਤਾਂ ਹੀ ਤਾਂ ਕਹਿੰਦਾ ਮੈਂ ਲਫਾਫਾ ਵਿਛਾਉਣਾ ਖਾ।
ਕੁਛ ਨਹੀਂ, ਕੁਛ ਨਹੀਂ ਵਿਛਾਉਣਾ ਇਹਦੇ ਪਰ, ਅਸੀਂ ਨਹੀਂ ਰੱਖਣਾ ਇਹਦੇ ਪਰ, ਸੁੱਕੇ ਸੌਦੇ ਉੱਦਾਂ ਰੱਖ ਦਾਂਗੇ, ਨੂਣ ਮਿਰਚ ਕੋਈ ਆਈਟਮ ਰੱਖ। ਹਾਂ ਚਲੋ ਚਲੋ ਚਲੋ, ਹਾਂ
ਜਿਵੇਂ ਆ ਹੋਇਆ ਮੈਦਾ ਹੋਇਆ,
ਨਹੀਂ
ਹਾਂ ਹਾਂ
ਬੇਸਣ ਹੋਇਆ।
ਜਸਵੀਰ ਭਰਜਾਈ ਨੂੰ, ਜਸਵੀਰ ਭਰਜਾਈ ਨੂੰ ਕਹਿੰਦਾ ਵੀ ਕੱਪੜੇ ਕੱਢ ਲੈ ਜਾਂਦੇ ਤੇ ਦੋ ਦਿਨ ਵਾਸਤੇ ਭਾਈ ਸਾਨੂੰ ਉਧਾਰੀਆਂ ਦੇ ਦੇ ਬੈਠੀਆਂ, ਅਸੀਂ ਸੌਦੇ ਰੱਖਣੇ ਵਿੱਚ।
ਹਾਂ
ਨਹੀਂ
ਹਾਂ। ਹੋਰ ਕਿਆ ਕਹਿਣਾ ਫਿਰ? ਨਹੀਂ ਕਹਿੰਦੀ, ਨਹੀਂ ਕਹਿਣਾ ਨਹੀਂ, ਸੌਰੀ ਮੈਂ ਤੇ ਕਿਹਾ ਹੋਗਾ ਨਹੀਂ ਕਹਿਣਾ ਨਹੀਂ।
ਲਓ ਐਨੇ ਜੇ ਬੇਲਾ ਜਗ੍ਹਾ ਦੇ ਕਿੰਨੀ ਖੁੱਲ ਗਈ ਹੁਣ।
ਹਲਵਾਈ ਨੇ ਤਾਂ ਇੱਕ ਵਾਰ ਹੈਂ ਨਾ ਹਲਵਾਈ ਨੇ ਤਾਂ ਇੱਕ ਵਾਰ ਐ ਨੱਠ ਭੱਜ ਪਾਤੀ, ਉਹ ਧੋਤਾ ਨਹੀਂ ਤੁਸੀਂ ਫਲਾਣਾ ਨਹੀਂ ਕਰਿਆ ਧਮਕਾਣਾ ਨਹੀਂ।
ਹਾਂ
ਮਹਾ ਕਿਤੇ ਅੱਧੇ ਪੱਟੀਆਂ ਚੜਾ ਦੇਣੀਆਂ ਉਹਨੇ, ਕਹਿੰਦਾ ਮੈਂ ਤਾਂ ਕੱਲ ਨੂੰ ਆਉਂਗਾ।
ਨਹੀਂ ਆਏ ਨਹੀਂ ਕਿਹਾ ਉਹਨੇ, ਅੱਧੀ ਅੱਧੀ ਗੱਲ ਨਹੀਂ ਕਹੀ। ਉਹਦਾ ਮੈਂ ਤੁਹਾਨੂੰ ਹੱਲਾਸ਼ੇਰੀ ਦਿੱਤੀ ਸੀ ਵੀ ਹਲਵਾਈ ਐਂ ਕਹਿੰਦਾ ਏ।
ਅੱਛਾ, ਮੈਨੂੰ ਕਹਿੰਦਾ ਮਹਾ ਕਿਤੇ ਹਲਵਾਈ ਸਾਹਿਬ ਕਹਿੰਦਾ
ਹਾਂ ਉਹਨੇ ਨਹੀਂ ਕਿਹਾ ਹੈਗਾ।
ਅੱਛਾ, ਉਹ ਪੰਪ ਸਾਨੂੰ ਤੁਸੀਂ ਲੱਗਾ ਸੀ।
ਮੈਨੂੰ ਦੱਸਤਾ ਤਾਂ ਉਹਨੇ ਫੋਨ ਕਰਕੇ, ਕਹਿੰਦਾ ਮੈਂ ਬਾਈ ਤੁਰਨ ਲੱਗਿਆ। ਮਹਾਂ ਵੀ ਧੋਤਾ ਪਤਾ ਹੈ ਨਹੀਂ ਵੀ, ਚਲੋ ਚੱਕ ਦੋ ਫੱਟੇ।
ਚੱਲ ਨੂੰ ਵੀ ਕਮਾਓ ਪੱਟੀ, ਇਹਦੇ ਤੇ ਵਜਨ ਵਾਧਾ ਘਾਟਾ।
ਇਹ ਆਇਓ ਲੱਗਣੀ ਨੇ ਘੁੰਮ ਹੋਣੀ ਹੈ। ਆਏ ਪਾਣੀ ਉੱਧਰ ਤੇ ਕਮਾ ਇੱਧਰ ਨੂੰ।
ਇੱਕੋ ਗੱਲ ਆ,
ਹਾਏ ਹਾਏ,
ਨਾਲੇ ਖੋਲਣੇ ਨਾਲ ਢੱਕਣ ਇੱਧਰ ਆ ਜਾਣਗੇ। ਲਵਾਤਾ ਜ਼ੋਰ, ਹੁਣ ਕਹਿਣਾ ਲੋਕਾਂ ਨੇ ਵੀਡੀਓ 'ਚ ਨੇਤਰ ਖੜਾ ਵੀਡੀਓ ਬਣਾਈ ਗਿਆ, ਭਾਈ ਦਾ ਜ਼ੋਰ ਲਵਾਤਾ, ਫਲਾਣਾ ਹੋ ਗਿਆ, ਢਿਮਕਾ ਹੋ ਗਿਆ। ਸਕੰਜਾ ਪਾਉਣਾ, ਸਕੰਜਾ ਪਾਉਣਾ ਏ, ਕਿਉਂ ਲੈ ਕੇ ਆਉਣੇ ਸਿਲੰਡਰ ਪਾ ਲਈ
ਅਜੇ ਨੂੰ ਡਾਇਰੈਕਟਰ ਆਉਣ ਤੋਂ ਪਰ ਉਹਦਾ ਥੰਮਲੇ ਦੀ ਸਿਹਤ ਝਾੜਨਾ ਨੇ।
ਚਲੋ ਫਿਰ
ਬਸ
ਕਿ ਗੱਡੀ? ਮੈਂ ਕਿਹਾ ਸਕੰਜਾ ਪਾਉਣਾ।
ਹਾਂ, ਡਰਾਵਰ ਖੋਲ ਦੇਵਾਂ, ਡਰਾਵਰ ਉੱਤੇ ਗਏ ਨਹੀਂ ਕਿਤੇ ਖੁੱਲਣੀ।
ਅੱਛਾ ਅੱਛਾ ਅੱਛਾ,
ਚਲੋ ਬੋਲੋ। ਓਹੋ
ਉਹ ਪਿਆਰ ਲੱਡੂ ਵੀ ਖਾਣੇ ਦੇ ਘਰ ਹੈ।
ਲੱਡੂ ਵੀ ਖਾਣੇ, ਸਹੀ ਗੱਲ ਆ। ਚਲੋ ਵਨ ਟੂ ਥ੍ਰੀ।
ਓਏ
ਕੀ ਹੋਇਆ, ਵੱਜ ਗਿਆ ਪੈਰੋਂ?
ਉਹ ਬੱਜਿਆ
ਚਾਹ ਫਿਰ ਛੇਕੋ ਲੱਖ ਤੁਰ ਗਈ ਭਾਬੀ ਨੇ ਜ਼ੋਰੇ ਜ਼ਿਆਦਾ ਮਾਰਤਾ।
ਉਹਦੇ ਬਾਅਦ ਤਾਂ ਜ਼ਿਆਦਾ। ਚਲੋ ਹੁਣ ਹੁਣ ਲਾਓ ਜੋ ਆਉਣ ਦੋ, ਆਉਣ ਦੋ, ਆਉਣ ਦੋ।
ਚਲੋ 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 ਚਲੋ,
ਚੱਕ ਕੇ ਚੱਕ ਕੇ ਚੱਕ।
ਹੁਣ ਤਾਂ ਡਬਲ ਚੱਕਣੀ ਪੈਣੀ ਹੈ। ਹੋ ਗਈ, ਬਣ ਗਈ ਗੱਲ, ਬਣ ਗਈ, ਬਣ ਗਈ। ਚੱਲ ਮੇਰੇ ਭਾਈ, ਮੈਂ ਕੀ ਹੋਰ ਘੁਮਾ ਲਾ ਆਪਣੇ ਵੱਲੋਂ, ਆਪਣੇ ਵੱਲੋਂ ਘੁਮਾ ਲਾ।
ਖੜ ਜਾ ਇੱਕ ਮਿੰਟ, ਇੱਕ ਮਿੰਟ, ਆਉਣ ਦੋ।
ਹਾਂ ਹੁਣ ਆਊ ਸਿੱਧਾ, ਜ਼ੋਰ ਲਗਾ ਕੇ, ਜ਼ੋਰ ਲਗਾ ਕੇ।
ਖੜ ਤਾਂ ਹੁਣੇ ਜ਼ੋਰ ਤਾਂ
ਹਈ
ਲੈ ਲੈ ਜਾ।
ਮਾਰ। ਚਲੋ ਚੱਲ
ਨਾਲ ਲਾਉਣੀ ਪੈਣੀ ਇੱਧਰ ਨੂੰ ਵੀ, ਅੰਦਰ ਵੜਨੇ ਦਾ ਰਸਤਾ ਬੰਦ ਕਰ ਦਈਏ ਕਿ ਰੱਖ ਲਈਏ ਵਿੱਕੀ?
ਬੰਦ।
ਪਾਥੇ ਦੇ ਥੈਲੇ ਕੱਢਣੇ ਪੈਣੇ ਸੰਦੀਪ ਭਾਬੀ ਤੋਂ।
ਨਹੀਂ ਜੇ ਕੋਈ ਹਾਂ ਰਹਿਣ ਦੇ, ਇਸ ਖੁੱਲ੍ਹਾ ਰੱਖ ਇਹਨੂੰ ਕੋਈ ਮਾੜਾ ਜਿਹਾ, ਜਾਂ ਤਾਂ ਉਰਲੇ ਪਾਸੇ ਰੱਖ ਲਓ, ਪਰਲੇ ਪਾਸੇ ਨੂੰ ਉਤਰਦਾ ਕਰ ਲਾ ਵਿੱਕੀ,
ਉਹ ਥੈਲੇ ਪਏ ਆ ਪਾਥੀਆਂ।
ਹਾਂ ਹਾਂ, ਕੋਈ ਨਿਆਣਾ ਨੂਣਾ ਨਹੀਂ ਬੜੂ ਇੱਧਰ ਫਿਰ।
ਹਨਾ? ਹਾਂ ਨਾਲ ਲਾ ਦੇ ਸੰਦੀਪ, ਉਹ ਵਿੱਕੀ ਇੱਧਰ ਨੂੰ ਆ ਕੇ ਨਾਲ ਲਾ ਲਾ ਵਿੱਕੀ।
ਹਟ ਜਾ, ਚੱਕੋ ਦੋ ਵਜੇ ਨੇ।
ਨਹੀਂ ਇਹ ਉਹ ਬੱਲੇ ਲੈ ਵਿੱਕੀ ਉਹੀ ਆ ਜੋ ਜਾਣ ਜਾਣ ਕੇ ਜ਼ੋਰ ਮਾਰ ਕੇ ਦਿਖਾਉਂਦਾ ਤਾਂ ਤਾਂ ਹੈ ਉਹ ਭਾਬੀ ਨੇ ਐ ਉਹ ਲਾਤਾ।
ਆ ਇਧਰਲੀ ਸਾਈਡ ਭਾਂਡੇ ਪਿਆ ਸਾਰੇ।
ਅੱਛਾ ਫੇਰ ਠੀਕ ਹੈ,
ਓ ਝੂਠ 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 ਝੂਠ।
ਹਾਂ, ਇਧਰਲੀ ਸਾਈਡ ਤੇ, ਇਧਰਲੀ ਸਾਈਡ ਤੇ ਬਿਸਤਰੇ।
ਖੜ ਜਾ, ਖੜ ਜਾ।
ਸੱਤ ਜਾ ਇਹ ਬਈ
ਉਹ ਰਹਿਣ ਦੇ ਭਾਬੀ ਨੂੰ, ਜ਼ੋਰ ਨਾ ਮਾਰ।
ਇਹ ਭਾਬੀ ਨੂੰ ਨਾਲ ਕੇ ਇਕੱਠਾ ਕਰ ਲਈ ਵਿਆਹ ਹੈ।
ਹੁਣ ਬੇਇੱਜ਼ਤੀ
ਬਜਾ
ਬਈ ਹੈਗਾ। ਹਾਂ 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 ਸਹੀ ਗੱਲ ਹੈ,
ਹਲਾ
ਸਹੀ ਆ।
ਸਹੀ ਹੈ। ਫਿਰ ਦੇਖ ਲਾ, ਚੈੱਕ ਕਰ ਲਿਆ
ਮੈਂ ਵੀ ਤਾਂ ਤੇਰਾ ਹੱਥ ਨਾਲ ਲਾਇਆ ਤਾਂ।
ਨਾ
ਨਾ। ਮੈਂ ਇੰਨੀ ਤਕੜੀ ਐਕਟਿੰਗ ਤਾਂ ਵਿੱਕੀ ਕਰ ਨਹੀਂ ਸਕਦਾ ਜਿੰਨੀ ਨੇ ਕਰੀ ਉੱਥੇ, ਮੈਨੂੰ ਲੱਗਿਆ।
ਨਹੀਂ ਨਿਗਰਾ। ਹਾਂ
ਹੂੰ
ਆਹ ਪੇਟੀ ਨੇ ਜ਼ਿਆਦਾ ਜਗ੍ਹਾ ਘੇਰ ਲਈ ਆ।
ਹਾਂ ਹਾਂ।
ਨਹੀਂ ਠੀਕ ਹੈ,
ਨਹੀਂ ਠੀਕ ਹੈ।
ਸਰਜੂ ਨੂੰ ਤਿੰਨ ਪੱਠੀਆਂ ਲੱਗ ਗਈਆਂ।
ਠੀਕ ਹੈ ਨਾ, ਓਕੇ। ਆਰਾਮ ਗੱਲ, ਆਰਾਮ ਗੱਲ। ਅੱਛਾ ਵਿੱਕੀ, ਇਹਦੇ ਵਿੱਚ ਆਹ ਜਿਹੜਾ ਸਮਾਨ ਆ ਨਾ, ਆਹ ਬਹੁਤ ਮਹਿੰਗੇ ਆ ਆਹ ਨਟ, ਆਹ ਆਹ ਜਿਹੜੇ ਸਟੀਲੀ ਨਟ ਨੇ ਜਿਹੜੇ, ਇਹਨੂੰ ਵਿੱਚ ਪਾ।
ਹਾਂ ਹਾਂ, ਇਹ ਪਾਉਣੇ ਪੈਣਾ ਲੱਗਦਾ।
ਹਾਂ ਕਿਆ ਹੋ ਗਿਆ?
ਆ ਮੈਨੂੰ ਲੱਗਦਾ ਕੱਪੜੇ ਕਿਹਦੇ ਤੇ ਵਿਚਾਰੇ
ਸੁਨੀਲ ਦੇ ਆ।
ਇਹ ਸੁਨੀਲ ਦੇ ਆ, ਸੁਨੀਲ ਉਰੀ ਲੱਗਿਆ ਉੱਧਰ।
ਹਾਂ,
ਚਲੋ ਚਲੋ, ਇਹ ਨਿਬੜਿਆ ਕੰਮ।
ਲਬਾਬੇ ਤੇ ਮਾਰ ਦੂੰ, ਸੌਰੀ ਵਿੱਕੀ ਮਾਰ ਦੂੰ। ਚੱਲੀਏ ਆਪਾਂ ਉੱਪਰ, ਆਪਾਂ ਉੱਪਰ ਨੂੰ ਚੱਲੀਏ।
ਹੁਣ ਪੱਖਾ ਚਲਾ ਦਈਏ ਆਪਾਂ, ਹਨਾ, ਵੀ ਸੁੱਕ ਜਾਵੇ।
ਕੱਢ ਜਾ, ਆ ਜਾ ਥੱਲੇ, ਝਾੜੂ ਨਹੀਂ ਮਾਰਨਾ।
ਤੁਸੀਂ ਮਾਰਦੇ ਹੋ ਹੁਣ।
ਵਿੱਕੀ ਸਿਲੰਡਰਾਂ ਨੂੰ ਫੋਨ ਆ ਗਿਆ ਉੱਧਰ।
ਹਾਂ,
ਹਾਂ ਗੱਡੀ 'ਚ ਲੱਦਣੇ ਪੈਣੇ ਮੈਨੂੰ ਲੱਗਦਾ ਇਹ।
ਗੱਡੀ 'ਚ ਤਾਂ ਫਿਰ ਦੋ ਚੱਕਰ ਲੱਗਣੇ, ਇੱਕ ਚੱਕਰ
ਕਿਉਂ ਡੇਢ ਕੁਇੰਟਲ ਵਜਨ ਹੋਇਆ? ਡੇਢ ਤੇ ਦੋ ਤਿੰਨ ਕੁਇੰਟਲ ਵਜਨ ਹੋਇਆ। ਓਹੋ ਤਿੰਨ ਕੁ ਕੁਇੰਟਲ ਵਜਨ ਹੋਣਾ।
ਹਾਂ ਕਿਸੇ ਗੁਣੀਏ 'ਚ ਤਾਂ ਰੱਖੋਗੇ ਇਹ।
ਚੱਲ ਆਇਆ ਦੇਖੀ ਰੱਖ ਕੇ ਲਾ ਗੱਡੀ ਨੂੰ ਨੇੜੇ।
ਕੁੜੀਆਂ ਚ
ਗੁਣੀਏ ਦੀ ਆ।
ਹੂੰ
ਆ ਟੀਨਾ ਕੁੜੀਆਂ ਚ।
ਟੀਨਾ।
ਉਹ ਵੀ ਕਰ ਲਿਆ। ਹੁਣ ਤੁਸੀਂ ਦੇਖ ਲਿਓ ਵਿੱਕੀ ਨੂੰ, ਦੇਖੋ ਕਿੱਕਣਾ ਕਰਨੀ ਹੈ, ਕਿੱਧਰ ਖੜਾਉਣਾ ਹੈ। ਮੈਂ ਉਹ ਬੁਲਾਉਂਦਾ ਨਾ ਹੁਣ, ਕਹਿੰਦਾ ਆ ਜਾਓ ਬਾਈ, ਫਿਰ ਆਪਣੀਆਂ ਕਾਪੀਆਂ ਕੁਪੀਆਂ ਕਹਿੰਦਾ ਨਾਲ ਲੈ ਕੇ ਪੜ੍ਹਦੇ ਕੇ ਕੰਮ ਕਰ ਲਈ ਜੋ ਆਪਣਾ।
ਸਹੀ ਗੱਲ ਆ, ਜਿਹੜਾ ਕੰਮ ਹੋ ਜਵੇ ਟਾਈਮ ਨਾਲ ਠੀਕ ਹੈ।
ਨਾ ਹਾਂ
ਇਹਦਾ ਜ਼ਰੂਰੀ ਆ ਬਾਲਣ ਦਾ ਕੰਮ ਹੈ।
ਨਹੀਂ, ਜਿਹੜਾ ਕਮਰੇ ਦਾ ਤੁਸੀਂ ਸਮਾਨ ਕਹਿੰਦੇ ਤਾਂ ਸਾਨੂੰ।
ਇਹ ਵੀ ਕੱਢਣਾ ਸਮਾਨ ਵਿੱਕੀ, ਇਹ ਵੀ ਐਡਜਸਟ ਕਰਨਾ ਕਿਤੇ ਨਾ ਕਿਤੇ।
ਹੁਣ ਮੈਂ ਇਹ ਕਹਿੰਦੀ ਸੀ ਹੁਣ ਅਸੀਂ ਨੀਚੇ ਆਈਆਂ ਹੋਈਆਂ, ਨਿਬੜ ਜਵੇ।
ਬਿਲਕੁਲ ਸਾਰਾ ਕੰਮ ਨਿਬੜਨਾ ਚਾਹੀਦਾ ਫਟਾ ਦੀ ਫਟ।
ਹੂੰ
ਹੁਣ ਦੇਖੋ ਕਿਹੜੇ ਗੁਣੀਏ ਚ ਨਿਕਲਣਾ ਸਮਾਨ।
ਇਹ ਜਿਹੜਾ ਵਿੱਕੀ ਸਮਾਨ ਪਿਆ, ਇਹ ਇਹ ਚੱਕ ਕੇ ਉੱਤਰ ਥੱਲੇ ਬੇਸਮੈਂਟ 'ਚ,
ਹਾਂ ਹਾਂ,
ਸਹੀ ਰਹੂਗਾ।
ਜਿਹੜਾ ਬੇਸਮੈਂਟ ਦੇ ਵਿੱਚ ਉਹ ਪਿਆ ਆਪਣਾ ਇੱਕ ਬੈੱਡ ਪਿਆ ਏ, ਉਹ ਉੱਪਰ ਆ ਜਾਵੇ ਇੱਥੇ ਇੱਕ ਸਾਈਡ ਨੂੰ ਰੱਖ ਹੋਣਾ ਉਹ ਵੀ ਕਰਕੇ, ਜਿਹਦੇ ਉੱਪਰ ਇੱਕ ਪਾਸੇ ਜਲੇਬੀਆਂ ਲੱਗ ਗਈਆਂ ਜਾਂ ਕੁਛ ਲੱਗ ਗਿਆ ਅਲਮ ਗਲਮ।
ਉਹ ਉੱਪਰ ਆ ਜਾਵੇ।
ਠੀਕ ਹੈ ਨਾ ਗੱਲ?
ਠੀਕ ਰਹੂਗਾ ਜੀ, ਦਰਵਾਜ਼ਾ ਲੱਗ ਗਿਆ ਲਾ ਦੇਣਾ ਭਾਈ ਨੇ ਅੱਜ ਕੱਲ੍ਹ।
ਹਾਂ ਦਰਵਾਜ਼ੇ ਨਾਲ ਅੱਜ ਅੱਜ ਕੱਲ੍ਹ ਦੇ ਵਿੱਚ ਲਾ ਜਾਣਾ ਉਹਨੇ ਬਸ।
ਮੈਂ ਠੀਕ ਆ ਫਿਰ ਤਾਂ।
ਹੂੰ ਤੁਸੀਂ ਪਹਿਲਾਂ ਹੁਣ ਮੇਰੇ ਕੋਲ ਸਿਲੰਡਰ ਰਖਾ ਲਓ ਗੱਡੀ 'ਚ। ਵਿੱਕੀ ਲਿਆ ਗੱਡੀ ਯਾਰ, ਮੈਨੂੰ ਭੇਜੋ ਤੁਸੀਂ ਪਹਿਲਾਂ। ਹਾਂਜੀ ਉਹ ਤੂੰ ਪਾਪਾ ਜੀ ਨਾਲ ਮੰਮੀ ਜਾਂਦਾ ਇੱਧਰ ਇੱਧਰ ਹੈਂ,
ਹਟ ਜਾ, ਉਹਨੇ ਸਾਹ ਕਰਨਾ ਪੈਣਾ
ਮੈਨੂੰ ਉਹ ਕੁੱਤੇ ਦਿਖੀ ਬਾਹਰ ਘੁੰਮਦੇ।
ਆ ਕੇ।
ਚਲੋ ਹੁਣ ਅਗਲੇ ਬਲੌਗ ਦੇ ਵਿੱਚ ਮਿਲਦੇ ਹਾਂ ਜੀ। ਆ ਖੋਲੋ ਬਾਈ ਪਿੱਛੇ ਤੇ। ਹੂੰ।
ਇਹ ਹੁਣ ਉਹ ਗਈ ਨਹੀਂ।
ਗਿਰ ਜਾਂਦੀ। ਹਾਂ, ਆ ਸਾਈਡ ਤੇ ਆ ਆ ਆ ਚੀਜ਼ ਗਿਰ। ਹੂੰ ਹਾਂ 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 ਹੈ ਸੋਚ ਜੀ। ਹਾਂ, ਆਹ ਚੀਜ਼ ਆ ਦੇਖੋ ਬਾਈ, ਐ ਨੂੰ ਫੜ ਕੇ ਐਂ ਖਿੱਚ ਕੇ ਚੱਲ ਉੱਪਰ, ਉੱਥੇ ਫਸ ਜਾਣੀ ਖਿੱਚੀ ਨੂੰ।
ਯਾਰ ਇਹ ਵਾਲਾ ਹੈ। ਮੈਂ ਸਮਝ ਗਿਆ। ਹੁਣ ਉੱਪਰ ਲਾਉਣੀ ਇਹ।
ਦੇਖ ਚੱਕ ਲੈਣੀ, ਟੰਗ ਦੇਣੀ ਉੱਪਰ, ਥੱਲੇ ਪਏ ਰਹਿਣਗੇ ਸਿਲੰਡਰ। ਆਹ ਫਸਾ ਦੇ ਯਾਰ, ਜਗਾੜ ਜਾ। ਆਹਾ ਗ੍ਰਿਪ ਜੀ। ਚਲ ਆ ਜਾਊਗੇ ਫਿੱਟ ਕਿ ਨਹੀਂ ਇਹ ਸਿਲੰਡਰ?
ਕਿਆ ਆ ਗਏ ਸਾਡਾ ਤਾਂ ਚਾਹੀਦੇ ਹੋਰ ਰੱਖਣਾ।
ਨਾ ਨਾ
ਗੱਲ ਵੀ ਠੀਕ।
ਕਿਆ ਉਹ ਆਏ ਨਾ ਕਰਿਆ ਕਰ ਯਾਰ, ਭਰ ਕੇ ਗਏ ਨੇ ਬਹੁਤ ਫੁੱਲ ਜਾਣੇ।
ਨਹੀਂ, ਉਹ ਭਰ ਕੇ ਵੀ ਆਉਣੇ ਉਧਰ ਤੇ
ਹਾਂ
ਲਾ ਲੈਣ ਤੇ ਇਹਨਾਂ ਨੂੰ
ਆਏਂ ਠੀਕ ਹੈ ਲੈਣ ਚ ਵਿੱਕੀ। ਹਾਂ, ਆਏਂ ਵਾਲੇ ਚਾਰ ਚਾਰ।
ਇੱਕ ਨਾ
ਹਾਂ ਹਾਂ, ਇਹ ਦੇਖਣਾ ਹੁਣ ਤੈਂ ਰੱਖਿਆ ਹੁਣ ਇਹ ਚ ਇੱਕ ਅੱਧਾ ਹੋਰ ਫਸ ਜਾਣਾ। ਦੋ ਲਾਈਨਾਂ ਬਣਨੀਆਂ ਬਸ, ਇੰਨੇ ਤਾਂ ਹੈ ਵੀ ਨਹੀਂ ਇਹ।
ਮੈਂ ਕਹਿੰਦਾ ਉੱਪਰ ਰੱਖ ਕੇ ਰੱਖ ਕੇ
ਬਸ ਇੰਨੇ ਹੈ ਹੀ ਨਹੀਂ ਤੇ ਲਾ ਤਾਂ ਦਿੱਤੇ ਤਾਂ ਕੰਢੇ ਇਹ।
ਉਹ ਯਾਰ ਹਲੇ ਕਿੱਥੇ ਲੱਗ ਗਿਆ? ਪਹਿਲਾਂ ਪੰਜ ਲਾ ਇੱਥੇ, ਪੰਜ ਇੱਧਰ ਲਾਉਂਗੇ। ਸਿਲੰਡਰ ਵੀ ਆਏ ਆ ਜਿਹੜਾ ਬਹੁਤ ਪੁਰਾਣੇ ਕੱਢੇ ਹੁੰਦੇ ਸੀ ਤੁਸੀਂ ਹੈਂ।
ਹਾਂ, ਪੁਰਾਣੇ ਪਏ ਵੇ ਸਿਲੰਡਰ। ਹਾਂ
ਉਧਰ ਨੂੰ ਸਾਈਡ ਤੇ ਰੱਖਣਾ।
ਰੱਖੋਗੇ ਬਾਈ, ਮੈਂ ਤਾਂ ਕਹਿੰਦਾ
ਚੱਲ ਤੈਂ ਤਾਂ ਉੱਥੇ ਜਾ ਕੇ ਲਾ ਲਈ, ਉਹ ਬਾਅਦ ਚ ਭਰਿਆ ਆਉਣਾ ਵੀ ਇਹਨੂੰ।
ਹਾਂ ਹੁਣ ਖਾਲੀਆਂ ਨੂੰ ਆਏ ਲੈ ਚੱਲ ਲਾ। ਠੀਕ ਹੈ ਗੱਲ, ਠੀਕ ਹੈ ਠੀਕ ਹੈ ਠੀਕ ਹੈ।
ਹੂੰ
ਬਸ ਆ ਗਏ
ਕਿੱਥੇ ਆ ਗਏ?
ਉਹ ਰੱਖੇ ਨਹੀਂ ਹੁਣ ਅਸੀਂ ਕਿ ਵੀ ਜਗ੍ਹਾ ਹੀ ਵਾਧੂ ਹੈ।
ਉਹ ਆ ਗਿਆ, ਰੱਖੇ ਨਹੀਂ ਨਾ ਢੱਕ। ਚੱਲ ਹੁਣ ਤਾਂ ਰੱਖ ਲੈਣਾ। ਚੱਲ ਚੱਲ ਇਹ ਕੈਸੀ ਰੱਖਦੇ ਮੂਹਰੇ ਚਾਹੇ। ਚੱਲ ਬਣ ਗਈ ਗੱਲ। ਬਹੁਤ ਟਾਕੀ ਮੈਂ ਚੱਕ ਲਿਆ ਉੱਪਰ ਤੇ ਕਾਪੀਆਂ ਨਹੀਂ ਲੱਗੀ।
ਗਲਤ ਗੱਲ ਹੋ ਗਈ।